ਤੇ ਹੁਣ ਉਹ ਵਿਚੋਲਾ ਸਾਡੀ ਗੱਲ ਹੀ ਨਹੀਂ ਸੁਣਦਾ।
ਰਲ ਕੇ ਹੁਣ ਵਿਚੋਲਾ ਨਹੀਂ ਸਾਡੀ ਗੱਲ ਬਸ ਸੁਣਦਾ ਗਾ।
ਵਿਚੋਲੇ ਨੂੰ ਲਾਊਗਾ ਫੋਨ ਚੱਕੂਗਾ
ਘਰੇ ਮੈਂ ਚੱਲ ਗਈ ਮੰਗਰੇ ਜਦੋਂ ਕੁੜੀ ਨੂੰ ਵਿਆਹ ਕੇ ਲਗਾਏ ਤੇ ਮੈਂ ਮਗਰੇ ਜਾ ਵੜੀ ਤੇ ਮੈਂ ਜਾ ਕੇ ਕਿਹਾ ਵੀ ਮੁੰਡਾ ਚਿੱਟਾ ਲਾਉਂਦਾ ਸਾਨੂੰ ਬਲੱਡ ਦੇ ਦਿਓ ਤੇ ਅਸੀਂ ਜਾਂਚ ਕਰਵਾ ਲਾਂਗੇ ਰਿਪੋਰਟ ਕਰਾਵਾਂਗੇ ਚੰਡੀਗੜ੍ਹ।
ਠੀਕ ਹੈ। ਅੱਛਾ ਵਿਆਹ ਤੋਂ ਬਾਅਦ ਪਤਾ ਲੱਗਿਆ ਤੁਹਾਨੂੰ
ਉਦਣ ਹੀ ਵਿਆਹ ਵਾਲੇ ਦਿਨ ਹੀ।
ਨੰਦਾਂ ਤੋਂ ਬਾਅਦ
ਨੰਦਾ ਤੋਂ ਬਾਅਦ ਤੇ
ਕੁੜੀ
ਅੱਛਾ ਦੇਖ ਸਕਦੇ ਹੋ ਦੋਸਤੋ ਇਹਨਾਂ ਨੂੰ ਨੰਦਾਂ ਤੋਂ ਬਾਅਦ ਪਤਾ ਲੱਗਿਆ ਵੀ ਮੁੰਡਾ ਚਿੱਟਾ ਲਾਉਂਦਾ ਫਿਰ ਇਹ ਭੱਜ ਕੇ ਤੁਸੀਂ ਭੱਜ ਕੇ ਗਏ ਫਿਰ ਘਰੇ ਬਾਗ ਗਏ
ਮੈਂ ਮੈਂ ਜਾ ਕੇ ਖਲਾਰਾ ਪਾਤਾ। ਅਸੀਂ ਗੱਡੀ ਲੈ ਕੇ ਮਗਰੇ ਮਗਰੇ ਚਲੇ ਗਏ ਤੇ
ਹਾਂ ਮਗਰ ਹੀ ਗਏ ਸੀ ਜੀ।
ਠੀਕ ਹੈ।
ਵਿਚੋਲੇ ਨੇ ਪੇਸ਼ ਨਹੀਂ ਜਾਣ ਦਿੱਤੀ ਸਾਡੀ ਨਾ ਉਹਦੇ ਘਰਦਿਆਂ ਨੇ।
ਉਹਨਾਂ ਚੋਂ ਬੰਦੇ ਨੇ ਵਿੱਚੋਂ
ਵਿਚੋਲੇ ਨੇ ਫਿਰ ਕੁਛ ਸਾਡੀ ਕੁੜੀ ਵੀ ਮੁੰਡੇ ਵੱਲ ਬੋਲਦੀ
ਕੁੜੀ ਵੀ ਸਾਡੀ ਕੁੜੀ ਵੀ ਮੁੰਡੇ ਵੱਲ ਪਰਿਵਾਰ ਵੱਲ ਉਹਨਾਂ ਵੱਲ ਖੜ ਗਈ।
ਗੱਲਾਂ ਦਾ
ਕੁੜੀ ਨੇ
ਛੋਟੀ ਕੁੜੀ?
ਹਾਂ।
ਹਾਂ ਮੇਰੀ ਕੁੜੀ।
ਉਹਨੂੰ ਐ
ਇੱਕ ਦਿਨ 'ਚ ਬਦਲ ਗਈ
ਉਹਨਾਂ ਦੇ ਗੱਲਾਂ 'ਚ ਆਈ ਸੀ।
ਉਹ ਇੱਕ ਦਿਨ ਚ ਬਦਲ ਗਈ। ਸੱਸ ਤਾਨੇ ਮਿਹਣੇ ਮਾਰਦੀ ਆ ਵੀ ਤੇਰੀ ਮਾਂ ਨੇ ਤੱਤਾ ਪਾਣੀ ਨਹੀਂ ਪਿਆਇਆ ਤੇ
ਅੱਛਾ। ਇਹ ਤੱਤਾ ਪਾਣੀ ਕੀ ਹੁੰਦਾ ਹੈ?
ਤੱਤਾ ਪਾਣੀ ਪਤਾ ਨਹੀਂ ਉਹ ਹੀ ਕਹਿੰਦੇ।
ਵੀ ਵੀ ਵਿਚੋਲਾ ਕਹਿ ਦਿੰਦਾ ਕੁੜੀ ਖੁਸ਼ ਆ ਮੈਂ ਜਾ ਕੇ ਆਇਆ ਵਧੀਆ ਖੁਸ਼ ਆ ਕੁੜੀ।
ਮੈਂ ਜਾ ਜਾ ਕੇ ਆਇਆ ਪੰਜ
ਅੱਛਾ
ਤੇ ਕੋਈ ਨਹੀਂ ਤੁਸੀਂ ਟੈਨਸ਼ਨ ਨਾ ਲਓ ਸਾਨੂੰ ਐ ਕਹਿ ਦਿੰਦਾ।
ਚਾਰ ਦਿਨਾਂ ਤੋਂ ਗੇੜਾ ਮਾਰ।
ਕੁੜੀ ਨੇ ਤੇ ਬੁਲਾਇਆ ਇਹਦੇ ਮੈਸੇਜ ਕਰੇ ਹੋਏ ਆ ਸਾਨੂੰ ਕਿ ਮਾਤਾ ਜੀ ਜਿਸ ਤਰ੍ਹਾਂ ਵੀ ਜੇ ਤੁਸੀਂ ਮੈਨੂੰ ਨਹੀਂ ਲੈਣ ਆਉਂਦੇ ਤੇ ਮੇਰੇ ਜਿਹੜੇ ਆ ਹਸਬੈਂਡ ਆ ਮੇਰੀ ਨਨਾਣ ਆ ਵੀ ਮੇਰੀ ਕੁੱਟਮਾਰ ਕਰਦੇ ਆ।
ਸਤਿ ਸ੍ਰੀ ਅਕਾਲ ਦੋਸਤੋ ਮਸਲਾ ਕੀ ਹੈ ਸਾਹਮਣੇ ਪਰਿਵਾਰ ਬੈਠਾ ਹੈ ਕੁੜੀ ਦੀ ਮਾਤਾ ਬੈਠੀ ਹੈ ਉਹ ਆਪਾਂ ਨੂੰ ਦੱਸਣਗੇ ਕੀ ਮਸਲਾ ਹੈ ਜੀ ਆਪਣਾ
ਮਸਲਾ ਐ ਆ ਵੀਰ ਜੀ ਕਿ ਮੈਂ ਕੁੜੀ ਵਿਆਹੀ ਸੀ ਇਹਨਾਂ ਨੇ ਰਿਸ਼ਤਾ ਕਰ ਲਿਆ ਵਿਚੋਲੇ ਦੇ ਵਿਚੋਲੇ ਤੇ ਵਿਸ਼ਵਾਸ ਕਰ ਲਿਆ।
ਅੱਛ-
ਕੁੱਟਮਾਰ ਕਰਦੇ ਆ ਨਾਲੇ ਦਾਜ ਦੀ ਮੰਗ ਆ ਤੇ ਨਾਲ ਨਸ਼ੇ ਕਰਦਾ ਉਹਦਾ ਪ੍ਰਾਹੁਣਾ ਕੁੜੀ ਦਾ ਚਿੱਟਾ ਲਾਉਂਦਾ ਸ਼ਰਾਬ ਪੀਂਦਾ ਕੈਪਸੂਲ ਗੋਲੀਆਂ ਤਮਾਕੂ ਕੁਛ ਨਹੀਂ ਛੱਡਦਾਗਾ ਤੇ ਮਾਰਦਾ ਕੁੱਟਦਾ ਨਨਾਣ ਨੇ ਵੀ ਚਪੇੜਾਂ ਚਪੂੜਾਂ ਮਾਰੀਆਂ ਕੱਲ ਤੇ ਸੱਸ ਤਾਨੇ ਮਿਹਣੇ ਮਾਰਦੀ ਆ
ਨਾ ਗੱਲ ਕਰਾਉਂਦਾ।
ਨਹੀਂ ਕਰਨ
ਮੈਨੂੰ ਗਾਲਾਂ ਗੂਲਾਂ
ਇੱਕ
ਦਿੱਤੀ ਤਿੰਨ ਮਹੀਨੇ
ਕੱਢਦੀ ਗੰਦੀਆਂ ਮਾੜੀਆਂ ਚੰਗੀਆਂ
ਚਲੋ ਗਾਲਾਂ ਤਾਂ ਤੁਹਾਡਾ ਕਿੱਦਾਂ
ਦਸ ਕੁ ਦਿਨ ਹੀ ਹੋਏ।
ਮਾੜੀਆਂ ਚੰਗੀਆਂ ਮੈਨੂੰ ਗੱਲਾਂ ਕਹਿੰਦੀ ਆ ਉਹਦੀ ਸੱਸ ਵੀ ਤੇਰੀ ਮਾਂ ਨੇ ਤੱਤਾ ਪਾਣੀ ਨਹੀਂ ਪਿਆਇਆ ਤੇ
ਅੱਛਾ। ਇਹ ਤੱਤਾ ਪਾਣੀ ਕੀ ਹੁੰਦਾ ਹੈ?
ਤੱਤਾ ਪਾਣੀ ਪਤਾ ਨਹੀਂ ਉਹ ਹੀ ਕਹਿੰਦੇ ਤੱਤਾ ਪਾਣੀ ਨਹੀਂ ਪਿਆਇਆ।
ਵੀ ਵੀ ਬਰਾਤੀਆਂ ਨੂੰ ਕੁਛ ਖਵਾਇਆ ਪਿਆ ਨਹੀਂ ਗੁਰਦੁਆਰੇ ਹੀ ਤੁਰਦੀ ਸੀ।
ਬਰਾਤੀਆਂ ਨੂੰ ਕੋਈ ਚਾਹ ਪਾਣੀ ਨਹੀਂ ਪਿਆਇਆ।
ਅੱਛਾ ਬਰਾਤੀਆਂ ਨੂੰ ਵੀ ਚਾਹ ਪਾਣੀ ਨਹੀਂ ਪਿਆ
ਤਾਂ ਅਸੀਂ ਗੁਰਦੁਆਰੇ ਕਿ ਹੈ ਨਹੀਂ ਸੀ, ਡੈਡੀ ਨਹੀਂ ਸੀ ਹੈਗਾ ਇੰਨੀ ਸਾਡੀ ਪਹੁੰਚ ਨਹੀਂ ਸੀ ਵੀਰ ਜੀ।
ਹਾਂਜੀ।
ਤੇ ਕੁੜੀ ਮੈਂ ਆਪਦੀ ਚੁੰਨੀ ਚੜਾ ਕੇ ਤੇ ਅਸੀਂ ਅਰਦਾਸ ਕਰ ਫੇਰੇ ਦਵਾ
ਸਾਡੇ ਜਿੰਨਾ ਕੁ ਸਰਿਆ ਸੀ ਕਰ।
ਨਾ ਜਿਵੇਂ ਦਾਜ ਦਾ ਦੋਸ਼ ਲਾਇਆ ਦਾਜ ਦਾ ਆਪਾਂ ਤੁਸੀਂ ਨੇ ਲਾਇਆ ਦੋਸ਼ ਤੁਹਾਡੇ ਵੱਲੋਂ ਕਈ ਵਾਰੀ ਉਹ ਵੀ ਆਪਾਂ ਉਹ ਕਰ ਦਿੰਦੇ ਹੁੰਦੇ ਅੱਗੇ ਆਵੇਂ ਗੱਲ ਹੋ ਗਈ ਸੀ ਹਰੇਕ ਹੀ ਨਾਂ ਲੈਂਦਾ ਸੀ ਇਹ ਗੱਲ ਤਾਂ ਨਹੀਂ ਹੈਗੀ
ਹਾਂਜੀ। ਨਹੀਂ ਨਹੀਂ ਇਹ ਗੱਲ ਨਹੀਂ ਗੱਲ ਗੱਲ ਨਾ ਐ ਕਹਿੰਦੀ ਆ ਕਿ ਤੇਰੀ ਮਾਂ ਨੇ ਕੌਲੀ ਨਹੀਂ ਦਿੱਤੀ ਤੈਨੂੰ ਤੇਰੀ ਮਾਂ ਨੇ ਤੱਤਾ ਪਾਣੀ ਨਹੀਂ ਪਿਆਇਆ ਸਾਨੂੰ ਜਦੋਂ ਤੈਨੂੰ ਵਿਆਹੁਣ ਗਏ ਸੀ ਤੇ ਤੇਰੀ ਮਾਂ ਨੇ ਕੌਲੀ ਨਹੀਂ ਦਿੱਤੀ ਹੁਣ ਤੇਰੀ ਮਾਂ ਨੂੰ ਕਹਿ ਹੁਣ ਤੇਰੀ ਮਾਂ ਘਰ ਬਾਹਰ ਵਾਲੀ ਆ ਤੇਰੀ ਮਾਂ ਨੂੰ ਕਹਿ ਮੱਝ ਦਵੇ ਸਾਨੂੰ ਜਿਹੜੀ ਹੁਣ ਸੂਈ ਆ ਉਹ ਮੱਝ ਸਾਨੂੰ ਦੇ ਦੇਵੇ ਦੇ ਕੇ ਜਾਵੇ ਇੱਥੇ ਆ ਕੇ। ਤੇ ਨਾਲੇ ਕਹਿ ਦਿੰਦੇ ਆ ਵੀ ਤੂੰ ਉਹਦੇ ਨਾਲ ਮਿਲਣਾ ਵਰਤਣਾ ਨੀ ਗਾ ਨਾ ਉਹ ਇੱਥੇ ਵੜੇ ਤੇ ਮੱਝ ਮੈਂ ਕਿਵੇਂ ਦੇ ਆਵਾਂ ਉਹਨਾਂ ਨੂੰ।
ਠੀਕ ਹੈ ਤੇ ਹੁਣ ਤਾਜ਼ਾ ਫਿਰ ਅੱਜ ਕਿਵੇਂ ਬਾਬਿਆਂ ਲਵੇ ਆਏ ਹੋ
ਹਾਂਜੀ ਫਿਰ ਸਾਡੇ ਤੇ ਫਿਰ ਕੋਈ ਨਹੀਂ ਮੇਰਾ ਐਵੇਂ ਚੱਲਿਆ ਚਾਰਾ ਤੇ ਮੈਂ ਨੰਬਰ ਬੀਬੀ ਜੀ ਦਾ ਚੱਕਿਆ ਇੰਸਟਾ ਤੋਂ ਇੰਸਟਾਗ੍ਰਾਮ ਤੋਂ ਨੰਬਰ ਚੱਕਿਆ ਬੀਬੀ ਦਾ ਤੇ ਫਿਰ ਮੈਂ ਬੀਬੀ ਜੀ ਨਾਲ ਸਾਰੀ ਗੱਲ ਕੀਤੀ ਫਿਰ ਇਹਨਾਂ ਨੇ ਗੱਲ ਕੀਤੀ।
ਕੁੜੀ ਨਾਲ ਮੇਰੇ ਨਾਲ ਸਾਰੀ ਕਾਰਵਾਈ ਕੀਤੀ। ਫਿਰ ਅੱਜ ਅਸੀਂ ਜਾ- ਜਾਂਦੇ ਆ ਕੁੜੀ ਨੂੰ ਲੈਣ। 4 ਵਜੇ ਦਾ ਟਾਈਮ ਦਿੱਤਾ, ਰੋਈ ਜਾਂਦੀ, ਕਰਲਾਈ ਜਾਂਦੀ ਆ।
ਨਾ ਕੁੜੀ ਰੋ ਰਹੀ ਹੈ ਤੁਸੀਂ ਕੁੜੀ
ਹਾਂਜੀ, ਕਰਲਾਈ ਜਾਂਦੀ। ਕੱਲ ਉਹਨਾਂ ਨੇ ਕੁੱਟਮਾਰ ਵੀਰ ਜੀ ਬਹੁਤ ਕੀਤੀ ਆ।
ਅੱਜ ਲੈਣ ਜਾ ਰਹੇ ਹੋ
ਹਾਂਜੀ, ਅੱਜ ਅਸੀਂ ਲੈਣ ਜਾਂਦੇ ਆ। 4 ਵਜੇ ਦਾ ਟਾਈਮ ਦਿੱਤਾ ਕੁੜੀ ਨੇ ਸਾਨੂੰ ਕਿ ਮੰਮੀ 4 ਵਜੇ 4 ਵਜੇ ਦੇ ਆ ਗਏ ਠੀਕ ਆ, ਨਹੀਂ ਤੇ ਮੈਂ ਮਰ ਜੂੰਗੀ।
ਥੋ- ਕੁੜੀ ਨੇ 4 ਵਜੇ ਦਾ ਟਾਈਮ ਦਿੱਤਾ।
ਤੇ ਮਰ ਜੂੰਗੀ।
ਵੀ ਮਰ ਜਾਓਗੇ?
ਉਹਨੇ ਇੱਕ ਵਾਰੀ ਚੂਹਿਆਂ ਵਾਲੀ ਦਵਾਈ ਖਾ ਲਈ ਸੀ ਵੀਰ ਜੀ, ਉਹਨਾਂ ਨੇ ਸਾਈ ਪਹੁੰਚੀ।
ਦੁਬਾਰੇ ਉਹ ਕਰ ਲਿਆ
ਕਿੱਦਾਂ ਜੀ
ਚੂਹਿਆਂ ਵਾਲੀ ਦਵਾਈ ਖਾ ਲਈ ਸੀ ਕੁੜੀ ਨੇ ਇੱਕ ਵਾਰ, ਮੈਨੂੰ ਦੱਸਿਆ, ਰਿਕਾਰਡਿੰਗ ਹੈਗੀ ਹੈ ਮੇਰੇ ਫੋਨ 'ਚ।
ਕਦੋਂ
ਮਗਰੋਂ ਦੱਸਿਆ ਪਹਿਲਾਂ ਤਾਂ ਕਹੀ ਨਹੀਂ
ਚੂਹੇ ਵਾਲੀ ਦਵਾਈ ਨਾਲ ਤਾਂ ਬਚਦਾ ਨਹੀਂ ਕੋਈ
ਤੇ ਪਤਾ ਨਹੀਂ ਕਹਿੰਦੇ ਖਾ ਲਈ ਸੀ ਉਹਨੇ, ਪਤਾ ਨੀ ਮਾੜੀ ਮੋਟੀ ਖਾ ਲਈ ਹੋਣੀ ਆ, ਉਲਟੀਆਂ ਉਲਟੀਆਂ ਆ ਗਈਆਂ ਸੀ ਉਹਨੂੰ ਤੇ ਉਹਨਾਂ
ਨਹੀਂ ਉਹਦੀ ਪਤਾ ਲੱਗ ਗਿਆ ਉਹਨਾਂ ਨੂੰ।
ਉਹ ਤਾਂ ਕੋਈ ਮਾੜੀ ਮੋਟੀ ਊਂ ਚੱਲ ਲਾ ਲਓ ਮੂੰਹ ਤੇ ਲਾ ਲਿਓ
ਦਵਾਈ ਦਵਾਤੀ। ਹਾਂਜੀ, ਤੇ ਹਾਂ ਕੁਛ ਕਰ ਲਿਆ ਹੋਣਾ।
ਉਹਨਾਂ ਨੂੰ ਪਤਾ ਲੱਗ ਗਿਆ ਨਾਲ ਦੀ ਨਾਲ ਜਦੋਂ।
ਕਹਿੰਦੀ ਮੈਂ ਖਾਧੀ ਸੀ, ਉਹਨੇ ਆਪ ਦੱਸਿਆ। ਆਂਦੀ ਫਿਰ ਮੈਨੂੰ ਇਹਨਾਂ
ਤੁਸੀਂ ਭਰਾ ਹੋ ਇਹਨਾਂ ਦੇ
ਨਹੀਂ ਮੈਂ ਇਹਨਾਂ ਦੇ ਘਰ ਵਾਲਾ ਹਾਂ।
ਅੱਛਾ ਕਰਦੇ ਹੋ ਅੱਛਾ ਕੁੜੀ ਦੇ ਪਿਤਾ ਜੀ ਹੋ ਤੁਸੀਂ
ਆ ਹੁਣ ਮੰਨ ਲਓ ਵੀ ਇਹਨਾਂ ਨੇ ਦੁਬਾਰੇ ਉਹ ਕਰਿਆ ਹੈਗਾ।
ਇਹ ਸਕਾ ਨਹੀਂ
ਅੱਛਾ।
ਹਾਂ ਸਕਾ ਨਹੀਂ ਹੈਗਾ।
ਡੈਡੀ ਕੁੜੀ ਦਾ, ਦੂਜਾ ਡੈਡੀ।
ਅੱਛਾ ਚਲੋ ਕੋਈ ਗੱਲ ਨਹੀਂ ਠੀਕ ਹੈ ਤੁਸੀਂ ਯਾਨੀ ਕਿ ਤੁਸੀਂ ਕੁੜੀ ਨੂੰ ਵਸਾਉਣਾ ਚਾਹੁੰਦੇ ਹੋ ਕਿ ਲਿਆਉਣਾ ਚਾਹੁੰਦੇ ਹੋ ਅੱਜ
ਹਾਂਜੀ,
ਵਸਾਉਣਾ ਦਾ ਜੀ ਉਹ ਇੱਕ ਬੰਦਾ ਹੋ ਜਾ ਹੋਵੇ ਫਿਰ ਤਾਂ ਹੁੰਦਾ ਜੀ ਸਾਰਾ ਪਰਿਵਾਰ ਹੀ ਉਹ ਕੁੱਟਮਾਰ ਕਰਦਾ ਹੁਣ ਕੀ ਕਰੀਏ।
ਔਖਾ ਹੈ ਤੁਸੀਂ ਫਿਰ ਅੱਜ ਬਾਬਿਆਂ ਨਾਲ ਚੱਲੇ ਹੋ
ਹਾਂ ਜੇ ਹੁਣ ਮਾਂ ਪਿਓ ਹਾਂ ਜੀ ਅੱਜ ਬਾਬਿਆਂ ਲਵੇ ਗਏ ਆ ਜੀ ਇਹ ਸਾਡਾ ਮਸਲਾ ਹੱਲ ਕਰ ਦੇਣ।
ਠੀਕ ਹੈ।
ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ।
ਆਪਾਂ ਜਾਂਦੇ ਬਠਿੰਡੇ ਆ, ਮੇਰੀ ਨਾ ਕੱਲ ਜਵਾਈ ਨਾਲ ਗੱਲ ਵੀ ਹੋਈ ਸੀ ਇਹਨਾਂ ਨਾਲ।
ਮਲਤਾਨੀ
ਜਮਾਈ ਨਾਲ
ਹਾਂਜੀ, ਇਹਨਾਂ ਦੇ ਜਵਾਈ ਨਾਲ ਮੈਂ ਕੱਲ ਗੱਲ ਕਰੀ ਦਬਕੇ ਨਾਲ ਵੀ ਕੁੜੀ ਦਾ ਕੋਈ ਲਾਂਭਾ ਨਹੀਂ ਹੋਣਾ ਚਾਹੀਦਾ ਤੇ ਕੁੜੀ ਨਾਲ ਗੱਲ ਕਰਾ। ਫਿਰ ਉਸ ਤੋਂ ਬਾਅਦ ਸਵੇਰੇ ਜਦੋਂ ਮੇਰੇ ਨਾਲ ਗੱਲ ਕਰੀ, ਠੀਕ ਗੱਲ ਕਰੀ, ਫਿਰ ਸ਼ਾਮੀ ਪਈ ਨੇ ਕੁੜੀ ਨਾਲ ਗੱਲ ਕਰਾਈ ਆ। ਕਹਿੰਦਾ ਮਾਤਾ ਜੀ ਕੁੜੀ ਠੀਕ ਠਾਕ ਆ। ਚਲੋ ਕੁੜੀ ਨੇ ਵੀ ਠੀਕ ਗੱਲ ਕਰੀ, ਮੇਰੇ ਨਾਲ ਮੈਂ ਰਿਕਾਰਡਿੰਗ ਵੀ ਕਰੀ ਆ। ਕਹਿੰਦੀ ਵੀ ਮਾਤਾ ਜੀ ਮੈਂ ਠੀਕ ਠਾਕ ਆ, ਵੀ ਕੋਈ ਫਿਕਰ ਵਾਲੀ ਗੱਲ ਨਹੀਂ ਹੈਗੀ। ਫਿਰ ਉਸ ਤੋਂ ਬਾਅਦ ਜੇ ਕੁੜੀ ਨੇ ਸਵੇਰੇ ਮੈਨੂੰ ਰਾਤ ਮੈਸੇਜ ਕਰਿਆ ਵੀ ਮੇਰੇ ਫੋਨ ਦੇ ਉੱਤੇ ਕਿ ਮਾਤਾ ਜੀ ਮੇਰੀ ਜਿਹੜੀ ਮੰਮੀ ਆ ਉਹ ਬਿਲਕੁਲ ਸੱਚ ਸੱਚ ਬੋਲਦੀ ਆ, ਮੈਨੂੰ ਲੈ ਕੇ ਜਾਓ, ਇੱਥੇ ਤੰਗ ਪਰੇਸ਼ਾਨ ਕਰਦਾ ਵਾ। ਰਾਤ ਕਹਿੰਦੀ ਮੇਰੀ ਉੱਥੇ ਉਹਨਾਂ ਨੇ ਵੀ ਕੋ ਪਹਿਲਾਂ ਚਪੇੜਾਂ ਮਾਰੀਆਂ ਨਨਾਣ ਮੇਰੀ ਨੇ ਮੇਰੇ ਘਰ ਵਾਲੇ ਨੇ ਵੀ ਬਾਬਿਆਂ ਨਾਲ ਗੱਲ ਤੂੰ ਉਹਨਾਂ ਨੂੰ ਨਹੀਂ ਦੱਸਣਾ ਹੈਗਾ, ਮੈਂ ਤੰਗ ਆ ਇੱਥੇ। ਇਹ ਤਾਂ ਸਵੇਰੇ ਮੇਰੇ ਨਾਲ ਰੋ ਰੋ ਕੇ ਗੱਲ ਕਰੀ, ਆਵਾਜ਼ ਘੁੱਟ ਕੇ ਕਹਿੰਦੀ ਕਿ ਮੇਰੇ ਹਸਬੈਂਡ ਸੁੱਤੇ ਪਏ ਆ, ਮੈਂ ਬਾਥਰੂਮ 'ਚ ਆ ਕੇ ਗੱਲ ਕਰਦੀ ਪਈ ਆ, ਮਾਤਾ ਜੀ ਤੁਹਾਡੇ ਅੱਗੇ ਰਿਕਵੈਸਟ ਹੀ ਆ, ਨਹੀਂ ਤੇ ਮੇਰੀ ਮੌਤ ਹੋ ਜਾਣੀ ਆ ਜੇ ਤੁਸੀਂ ਮੈਨੂੰ ਨਾ ਆਣ ਕੇ ਖੜਿਆ। ਠੀਕ ਠਾਕ ਨਹੀਂ ਹੈਗੀ ਕੁੜੀ, ਜਿੱਥੋਂ ਤੇ ਗੱਲ ਕਰੀ ਉਹਦੇ ਨਾਲ।
ਜਮਾਂ ਨਹੀਂ ਠੀਕ, ਉਹ ਖੁਸ਼ ਨਹੀਂ ਗੀ ਉੱਥੇ ਵੀਰ ਜੀ।
ਠੀਕ ਹੈ ਹਾਂ ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਤੇ
ਹਾਂਜੀ ਹੁਣ ਜਾਵਾਂਗੇ ਜੀ ਆਪਾਂ ਚਾਰ ਵਜੇ ਦਾ ਟਾਈਮ ਦਿੱਤਾ ਹੈ ਜੀ।
ਠੀਕ ਹੈ
ਉੱਥੇ ਜਾ ਕੇ ਦੇਖਦੇ ਹਾਂ ਗੱਲਬਾਤ ਸਾਰੀ ਕਰਕੇ ਕੀ ਗੱਲਬਾਤ ਆ।
ਤੁਸੀਂ ਵਿਚੋਲੇ ਹੋ ਕੁੜੀ ਦੇ ਹਾਂ
ਨਹੀਂ ਜੀ ਮਾਸੀ ਆ।
ਫਿਰ ਵਿਚੋਲਾ ਕੌਣ ਹੈ
ਵਿਚੋਲਾ ਤੇ ਉਹ ਇੱਧਰ ਦਾ ਹੀ ਆ।
ਇਹਨਾਂ ਦੇ ਪਿੰਡ ਦੇ ਨੇੜੇ ਹੀ ਪਿੰਡ ਦਾ ਹੈ।
ਇਹਨਾਂ ਦੇ ਪਿੰਡ ਦੇ ਨੇੜੇ ਹੀ ਆ ਮਲਤਾਨੀਆਂ ਦੇ ਨਾਲ ਹੀ ਆ।
ਨਾ ਸੋਨੂੰ ਨਹੀਂ ਵਿਚੋਲਾ ਯਾਨੀ ਕਿ ਸਿੱਧਾ ਹੋਇਆ ਹੋਇਆ ਇਹਨਾਂ ਨਾਲ
ਹਾਂ ਉਹ ਰਲਿਆ ਹੋਇਆ ਸੀ ਉਹਨੂੰ।
ਹਾਂਜੀ ਹਾਂਜੀ।
ਠੀਕ ਹੈ ਤੁਸੀਂ ਤਾਂ ਨਹੀਂ ਬੱਚੇ ਵਿਚੋਲੇ ਦੇ
ਨਹੀਂ ਨਹੀਂ ਅਸੀਂ ਵਿਚੋਲੇ ਨਹੀਂ ਅਸੀਂ ਤਾਂ
ਉਹ
ਠੀਕ
ਵਿਆਹ ਕੀਤਾ ਦੋਨਾਂ ਭੈਣਾਂ ਨੇ ਸਹਿਮਤੀ ਨਾਲ ਹੀ ਰਲ ਕੇ।
ਵਿਚੋਲਾ ਰਲਿਆ ਉਹਨਾਂ ਤੇ ਹੁਣ ਉਹ ਵਿਚੋਲਾ ਸਾਡੀ ਗੱਲ ਹੀ ਨਹੀਂ ਸੁਣਦਾ।
ਹੁਣ ਵਿਚੋਲਾ ਨਹੀਂ ਸਾਡੀ ਗੱਲ ਬਸ ਸੁਣਦਾ ਗਾ।
ਵਿਚੋਲੇ ਨੂੰ ਲਾਊਗਾ ਫੋਨ ਚੱਕੂਗਾ
ਹਾਂ, ਵਿਚੋਲਾ ਸਾਡਾ ਤੇ ਚੱਕ ਲੂ ਹੁਣ ਘੱਟ।
ਫੋਨ ਫੋਨ ਫਾਨ ਤੇ।
ਅੱਛਾ ਇਸ ਤੋਂ ਪਹਿਲਾਂ ਤੁਹਾਡੀ ਵਿਚੋਲੇ ਨਾਲ ਗੱਲ ਹੋਈ ਹੈ
ਉੱਥੇ ਜਾ ਕੇ ਕਰਾਂਗੇ ਵਿਚੋਲੇ ਨਾਲ
ਉਹਨੂੰ ਕਰਿਆ
ਨਾ ਇਦੋਂ ਪਹਿਲਾਂ ਹੋਈ ਹੈ ਕਦੇ ਕੀ ਕਹਿੰਦਾ?
ਗੱਲ। ਪਹਿਲਾਂ ਗੱਲ ਹੋਈ ਸੀਗੀ ਉਹ ਕਹਿੰਦਾ ਤੁਸੀਂ ਐਵੇਂ ਵਸਣ ਦੋ ਤੂੰ ਕਿਉਂ ਨਹੀਂ ਵਸਣ ਦਿੰਦੀ ਤੂੰ ਕੁੜੀ ਦੀ ਆ ਜਾੜਦੀ ਆ ਉਹ ਤਾਂ
ਆਂਦਾ ਨਹੀਂ ਨਹੀਂ ਵਧੀਆ ਉਹ ਆਂਦਾ
ਹਾਂਜੀ।
ਵਧੀਆ ਆ।
ਉਹ ਕਹਿ ਦਿੰਦਾ ਆਂਦਾ ਮੈਂ ਜਾ ਕੇ ਆਇਆ ਵਧੀਆ ਕੁੜੀ ਤੰਦਰੁਸਤ ਵਧੀਆ ਤੁਸੀਂ ਜਾਣ ਕੇ ਐਵੇਂ ਨਾ ਛੇੜੋ ਉਹਨਾਂ ਨੂੰ।
ਜਦੋਂ ਗੱਲ ਨਹੀਂ ਕਰਦੇ ਸੀ ਉਦੋਂ ਵਿਚੋਲੇ ਤੋਂ ਪੁੱਛਦੀ ਸੀ ਇਹ ਫੋਨ ਕਰਕੇ।
ਹਾਂ। ਵਿਚੋਲਾ ਕਹਿ ਦਿੰਦਾ ਕੁੜੀ ਖੁਸ਼ ਆ ਮੈਂ ਜਾ ਕੇ ਆਇਆ ਵਧੀਆ ਖੁਸ਼ ਆ ਕੁੜੀ।
ਮੈਂ ਜਾ ਜਾ ਕੇ ਆਇਆ ਪੰਜ
ਅੱਛਾ।
ਤੇ ਕੋਈ ਨੀ ਤੁਸੀਂ ਟੈਨਸ਼ਨ ਨਾ ਲਓ ਸਾਨੂੰ ਐ ਕਹਿ ਦਿੰਦਾ।
ਚਾਰ ਦਿਨਾਂ ਤੋਂ ਫਿਰ ਆਵਾਂ।
ਵਿਆਹ ਕੇ ਜੀ ਤੋਰਤੀ ਤੇ 2 ਮਹੀਨੇ ਮੈਂ ਮੰਜੇ ਤੇ ਪਈ ਰਹੀ ਆ ਇਹਨਾਂ ਨੇ ਸੰਭਾਲਿਆ ਮੈਨੂੰ ਨਹੀਂ ਤੇ ਮਰ ਜਾਣਾ ਸੀ ਮੈਂ।
ਕਿਉਂ?
ਤੇ ਟੈਨਸ਼ਨ ਮੈਨੂੰ ਇੰਨੀ ਰਹਿੰਦੀ ਸੀ ਕੁੜੀ ਦੀ ਬਹੁਤ ਜ਼ਿਆਦਾ।
ਅੱਛਾ ਲੜਾਈ ਵਿਆਹ ਤੋਂ ਤੁਸੀਂ ਕਹਿੰਦੇ ਹੋ ਵੀ ਤਿੰਨ ਮਹੀਨੇ ਹੋਏ ਨੇ ਹਜੇ ਤਿੰਨ ਮਹੀਨਿਆਂ 'ਚ ਲੜਾਈ ਕਦੋਂ ਸ਼ੁਰੂ ਹੋਈ ਹੈਗੀ
ਹਾਂ।
ਲੜਾਈ ਤਾਂ
ਲੜਾਈ ਵਿਆਹ ਵਾਲੇ ਦਿਨ ਹੀ ਸ਼ੁਰੂ ਹੋ ਗਈ ਚਿੱਟੇ
ਵਿਆਹ ਵਾਲੇ ਦਿਨ ਹੀ ਹੋ
ਕੱਲਾ ਕੱਲਾ ਮੜਾ ਜਾ
ਦਾ ਪਤਾ ਲੱਗ ਗਿਆ ਕਿ ਚਿੱਟਾ ਲਾਉਂਦਾ ਮੁੰਡਾ। ਮੈਂ ਤਾਂ ਉਦੋਂ ਹੀ ਖੱਪ ਪਾਤੀ ਸੀਗੀ ਪਰ
ਪਿੰਡ ਚੋਂ ਸਾਨੂੰ ਪਿੰਡ ਚੋਂ ਦੱਸਿਆ ਸੀ ਨੇ।
ਇੱਕ ਮਿੰਟ ਜੀ, ਇੱਕ ਮਿੰਟ।
ਮੇਰੇ ਮੇਰੇ ਵੱਸ ਦੀ ਗੱਲ ਨਹੀਂ ਵੀਰ ਜੀ ਰਹੀ। ਮੈਂ ਤੇ ਵਿਆਹ ਵਿਆਹ ਵਾਲੇ ਦਿਨ ਸਾਨੂੰ ਪਿੰਡ 'ਚ ਦੱਸਿਆ ਸੀ ਕਿਸੇ ਨੇ ਤੇ ਫਿਰ ਅਸੀਂ ਮੁੰਡਾ ਪਹਿਲਾਂ ਗੱਲ ਕਰਦਾ ਸੀ ਫੋਨ ਤੇ ਕੁੜੀ ਨਾਲ ਤੇ ਪਹਿਲਾਂ ਸਹਿਮ ਸੀ
ਨਾ ਪਤਾ ਕਿਵੇਂ ਲੱਗਿਆ ਵੀ ਚਿੱਟਾ? ਨਾ ਘਰੇ ਵੀ ਪਤਾ ਲੱਗਿਆ ਹੋਊਗਾ ਖਰੋਂ ਜਦੋਂ ਆਇਆ ਹੋਊਗਾ ਅੱਛਾ ਪਹਿਲਾਂ ਸਹਿਮਤ ਸੀ ਫਿਰ ਨਾ ਫਿਰ ਤੁਹਾਨੂੰ ਇੰਨੇ ਟਾਈਮ ਦਾ ਪਹਿਲਾਂ ਕਿੰਨਾ ਟਾਈਮ ਪਹਿਲਾਂ ਸਹਿਮਤ ਸੀ ਕੁੜੀ ਬੁਝੋ ਨਾਲ
ਜਦੋਂ ਰਿਸ਼ਤਾ ਨਹੀਂ ਹੋਇਆ ਕੁੜੀ ਦਾ ਉਦੋਂ ਉਧਰੋਂ ਉਧਰ ਹੀ ਨੰਬਰ ਲੈ ਲਿਆ ਇਹਨਾਂ ਨੇ
ਮਹੀਨਾ ਇੱਕ ਗੱਲ ਹੋਈ ਇਹਨਾਂ ਦੀ।
ਨਾ ਮਹੀ- ਇੱਕ ਮਹੀਨੇ ਤੋਂ ਪਹਿਲਾਂ ਆਪ ਚ ਹੁੰਦਾ ਵੀ ਲਵ ਮੈਰਿਜ ਪਿਆਰ ਉਹ ਤਾਂ ਨਹੀਂ ਸੀ Friend ਤਾਂ ਨਹੀਂ ਸੀ?
ਫਿਰ ਗੱਲ ਕਰਨ। ਨਹੀਂ ਨਹੀਂ ਉਹ ਨਹੀਂ ਕੁਛ ਨਹੀਂ ਫਰੈਂਡ ਫਰੁੰਡ ਨੇ ਰਿਸ਼ਤਾ ਕੀ ਕਰਾਇਆ ਵਿਚੋਲੇ ਨੇ।
ਮਹੀਨੇ ਚ ਪਤਾ ਹੀ ਨਹੀਂ ਲੱਗਿਆ ਤੁਹਾਨੂੰ ਵੀ ਚਿੱਟਾ ਲਾਉਂਦਾ
ਅਸੀਂ ਵੇਖਣ ਗਏ।
ਵੀ ਜਿੱਦੇ ਸਗਨ ਪਾ ਕੇ ਗਏ ਨਾ ਕੁੜੀ ਨੂੰ ਉਹਦੇ ਨੰਬਰ ਲੈ ਲਿਆ ਮੁੰਡੇ ਕੁੜੀ ਨੇ ਇੱਕ ਦੂਜੇ ਦਾ ਫਿਰ ਇਹ ਗੱਲਾਂ ਬਾਤਾਂ ਕਰਦੇ ਰਹੇ।
ਹੈ।
ਫਿਰ ਮੁੰਡੇ ਨੇ ਆਪਦੀਆਂ ਗੱਲਾਂ 'ਚ ਲੈ ਲਿਆ ਪੂਰੀ ਤਰ੍ਹਾਂ ਕੁੜੀ ਨੂੰ ਵੀ ਤੈਨੂੰ ਮੈਂ ਵਧੀਆ ਰੱਖੂੰਗਾ ਫੁੱਲਾਂ ਤਰ੍ਹਾਂ ਰੱਖੂੰਗਾ ਤੈਨੂੰ ਬਹੁਤ ਮੈਂ ਐਸ਼ ਕਰਾਊਂਗਾ ਸ਼ੌਂਕ ਪੂਰੇ ਕਰੂੰਗਾ ਤੇਰੇ ਕੁੜੀ ਉਹਦੀਆਂ ਗੱਲਾਂ 'ਚ ਆ ਗਈ।
ਫੁੱਲਾਂ ਤਰ੍ਹਾਂ ਰੱਖੂੰਗਾ।
ਉਹਨੇ ਕੁੜੀ ਨੂੰ ਆਪਦੀਆਂ ਗੱਲਾਂ 'ਚ ਲੈ ਕੇ ਤੇ ਆਪਦੇ ਵੱਲ ਕਰ
ਤੇ ਮੇਰੀ ਇੱਕ ਨਹੀਂ ਸੁਣੀ ਕੁੜੀ ਨੇ ਇੱਕ ਵੀ ਨਹੀਂ।
ਅੱਛਾ ਹੁਣ ਫਿਰ ਹੁਣ ਤੁਸੀਂ ਅੱਜ ਕੁੜੀ ਕਿਵੇਂ ਆਊਗੀ ਜਦੋਂ ਸੁਣੇ ਨਹੀਂ ਰਹੀ ਤੁਹਾਡੀ
ਹੁਣ ਤਾਂ ਕੁੜੀ ਤਾਂ ਬਹੁਤ ਦੁਖੀ ਹੋਈ ਪਈ ਆ, ਉਹ ਪਛਤਾਉਂਦੀ
ਅੱਜ ਤੇ ਤਿਆਰ ਆ ਅੱਜ ਤੂੰ ਹੁਣ ਤੇ ਕਹਿੰਦੀ ਮੈਂ ਫਾਹ ਲੈ ਕੇ ਮਰ ਜੂੰਗੀ ਜੇ ਨਾ ਆਏ।
ਕੁੜੀ ਨੇ ਬੁਲਾਇਆ?
ਫਾਹ ਲੈ ਕੇ ਆ ਜਾਊ ਮਰ ਜੂ।
ਹੁਣ ਫਿਰ ਇੱਕੋ ਲਗਤ ਕਿਵੇਂ ਬਦਲ ਗਈ
ਰਿਕਾਰਡ ਨਾ ਸਾਰੀਆਂ ਹੀ ਹੁਣ
ਹੁਣ ਉਹਦੇ ਸਾਹਮਣੇ ਆ ਗਈ ਨਾ ਹਕੀਕਤ ਸਾਰੀ ਹੁਣ ਤਾਂ ਪਛਤਾਉਂਦੀ ਆ ਉਸ ਵੇਲੇ ਨੂੰ ਆਂਦੀ ਮੇਰੇ ਤੋਂ ਗਲਤੀ ਹੋ ਗਈ ਜਿਹੜੀ
ਹੁਣ ਹੁਣ ਤੇ
ਅੱਛਾ ਲੈਣ ਚੱਲੇ ਨੇ ਵੀ ਬਾਬੇ ਬਾਬਾ ਜੀ ਕਿਉਂ ਗੱਲਬਾਤ ਹੋਈ ਹੈ ਜੀ ਪਹਿਲਾਂ ਵੀ ਕੁੜੀ ਬੁਲਾਉਂਦੀ ਹੈ
ਮੈਂ ਤੁਹਾਡੀ
ਕੁੜੀ ਨੇ ਤੇ ਬੁਲਾਇਆ ਇਹਦੇ ਮੈਸੇਜ ਕਰੇ ਹੋਏ ਆ ਸਾਨੂੰ ਕਿ ਮਾਤਾ ਜੀ ਜਿਸ ਤਰ੍ਹਾਂ ਵੀ ਜੇ ਤੁਸੀਂ ਮੈਨੂੰ ਨਹੀਂ ਲੈਣ ਆਉਂਦੇ ਤੇ ਮੇਰੇ ਜਿਹੜੇ ਆ ਹਸਬੈਂਡ ਆ ਮੇਰੀ ਨਨਾਣ ਆ ਵੀ ਮੇਰੀ ਕੁੱਟਮਾਰ ਕਰਦੇ ਆ। ਉਹ ਗੱਲ ਸੱਚੀ ਆ ਮੇਰੀ ਮੰਮੀ ਸੱਚੀ ਗੱਲ ਕਹਿੰਦੀ ਆ।
ਬਸ ਠੀਕ ਹੈ ਚੱਲੇ ਨੇ ਬਈ।
ਮੈਂ ਆਪਣੀ ਗਲਤੀ ਦਾ ਅਹਿਸਾਸ ਆ ਕਹਿੰਦੀ ਮੈਨੂੰ ਜਿਹੜੀ ਮੈਂ ਆਪਣੀ ਇਹਨਾਂ ਦੀ ਗੱਲ ਜਾਣ ਕੇ ਇੱਥੋਂ ਸਿੱਧਾ ਵੀ ਗੱਲ ਕਰੀ ਵੀ ਇਹਨਾਂ ਦੀ ਗੱਲ ਜਾਣ ਕੇ ਮੈਂ ਵਿਆਹ ਕਰਾ ਲਿਆ।
ਇੱਥੇ ਰੱਖੋ।
ਲਈ ਸੀ ਗੋਲੀ ਗਾਲੀ ਬੁਖਾਰ ਦੀ? ਹਾਂ। ਅੱਛਾ। ਗੋਲੀ ਲਈ ਆ। ਹੂੰ।
ਇਹ ਕੀ ਚੀਜ਼ ਹੈ ਜੀ ਇਹ
ਰਿਕਾਰਡਿੰਗ ਕੁੜੀ
ਕੀ ਕਰਦਾ ਸੀ?
ਕਿਹਦੀ ਰਿਕਾਰਡਿੰਗ ਹੈ
ਕੁੜੀ ਦੀ ਕੁੜੀ ਦੀ।
ਉਹ ਰੋਟੀ ਬਣਾਈ ਜਾਂਦੀ ਆ।
ਤੁਹਾਡੀ ਕੁੜੀ ਦੀ
ਹਾਂ ਕੁੜੀ ਦੀ ਮੇਰੀ ਕੁੜੀ ਦੀ
ਪਈ ਆ ਆਪਦੀ ਕੁੜੀ ਨੂੰ ਲੈ ਕੇ।
ਜਿਹਨੂੰ ਲੈਣ ਚੱਲੇ ਨੇ ਬਈ ਉਹਦੀ ਰਿਕਾਰਡਿੰਗ ਹੈ ਜਿਹੜੀ ਫਸ ਰਹੀ ਹੈਗੀ ਕਹਿੰਦੇ ਸੌਰੀ
ਰਿਕਾਰਡਿੰਗ।
ਇਹ ਉਹ ਹੀ ਬਾਥਰੂਮ ਛੋੜ
ਹੈਂਡ ਬਰੀ ਬੰਦ ਬਾਜ ਫੜ ਲਿਆ ਜੀ
ਹੌਲੀ ਬੋਲਦੀ ਹੌਲੀ ਬੋਲਦੀ ਬਹੁਤ ਜ਼ਿਆਦਾ।
ਬਾਜ ਵਧਾ ਦੇਣੀ।
ਬੰਦ ਹੋ ਗਿਆ।